ਤਕਰੀਬਨ 2 ਕੁ ਵਜੇ ਦੇ ਕਰੀਬ ਇੱਕ ਬੰਦਾ ਗੁਰੂ ਘਰ ਦੇ ਦਾਖਲ ਹੁੰਦਾ ਹੈ, ਸਿਰ ਤੇ ਪਰਨਾ ਬੰਨ੍ਹਿਆ ਹੁੰਦਾ ਹੈ ਤੇ ਗੁਰੂ ਸਾਹਿਬ ਦੇ ਅੰਗ ਮਹਾਰਾਜ ਸਰੂਪ ਤੇ ਚੜ੍ਹ ਖਿੱਚ ਕੇ ਲੈ ਆਉਂਦਾ ਹੈ ਤੇ ਬਾਹਰ ਸਿੱਖ ਸੰਗਤਾਂ ਨੇ ਉਹਨੂੰ ਰੋਕਣ ਤੇ ਉਹ ਪ੍ਰਭੂ ਈਸੂ ਦਾ ਨਾਅਰਾ ਲਾਉਣ ਲੱਗ ਪੈਂਦਾ, ਕਹਿੰਦਾ, "ਪ੍ਰਭੂ ਜੀ ਬਚਾਓ, ਪ੍ਰਭੂ ਬਚਾਓ।" ਫਿਰ
ਪਹਿਲਾਂ ਸਵੇਰੇ ਹੀ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਰਾਲੇ ਗਿਆ ਏ। ਉੱਥੇ ਜਾ ਕੇ ਪਤਾ ਨਹੀਂ ਰੱਬ ਜਾਣਦਾ ਸੀ, ਕੋਈ ਅੰਗ ਲਿਬਾਸ ਦਾ ਪਾੜਿਆ ਜਦੋਂ ਵੀ ਸਾਨੂੰ ਨਹੀਂ ਅਸੀਂ ਵੇਖਿਆ।
ਨਹੀਂ, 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 ਪੁਲ ਤੋਂ ਪਿੱਛੇ ਜੀ, ਪੁਲ ਤੋਂ ਗਾਂਹ ਅੱਗੇ ਆ ਗਏ ਨਾ।
ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ। ਕਿਰਪਾਨਾਂ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਨਿਕਲਿਆ।
ਪੈਰੀਂ ਹੱਥ ਲਾਉਂਦਾ ਰਿਹਾ ਵਿਚਾਰਾ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਛੁਡਾਉਂਦੇ ਨਹੀਂ ਛੱਡਿਆ। ਦੋ
ਕੀਤੀ, ਅੰਗ ਬਾਹਰ ਲੈ ਆਇਆ ਨਾਲ ਹੀ। ਫਿਰ ਸੰਗਤਾਂ ਨੇ ਉਹਨੂੰ ਉੱਥੇ ਰੋਕਿਆ, ਬੜੇ ਜ਼ਬਰਦਸਤੀ ਰੋਕਿਆ ਤੇ ਰੋਕਣ ਦੇ ਬਾਅਦ ਉਹ ਪ੍ਰਭੂ ਯਿਸੂ ਦੇ ਨਾਅਰੇ ਲਾਉਂਦਾ, ਪ੍ਰਭੂ ਨੂੰ ਯਾਦ ਕਰ, ਪ੍ਰਭੂ, ਪ੍ਰਭੂ ਮੇਰੀ ਮਦਦ ਕਰ। ਤੇ ਇੱਥੇ ਸਹੀ ਸਲਾਮਤ ਉਹਨੂੰ ਸਿੰਘਾਂ ਨੇ ਫੜ ਕੇ ਇੱਥੇ ਅਸੀਂ ਵੀ ਆ ਗਏ, ਸਾਰੇ ਸਿੰਘ ਆ ਗਏ ਸੀਗੇ। ਫਿਰ ਉਹਨੂੰ ਪ੍ਰਸ਼ਾਸਨ ਦੇ ਹਵਾਲੇ ਕਰਤਾ ਏ। ਜਿਹੜਾ ਪਰਚਾ ਦਰਜ ਉਹਦੇ ਤੇ beadbi ਦਾ ਹੋ ਗਿਆ ਏ, ਕਰਾਤਾ ਏ ਸਾਰੀ ਕੌਮ ਨੇ। ਅੱਗੇ ਕੋਈ ਕਿਸੇ ਸਿੰਘ ਕੋਲ ਪ੍ਰਸ਼ਾਸਨ ਆਉਂਦਾ ਹੈ ਜਾਂ ਮੇਰੇ ਕੋਲ ਹੀ ਆਉਂਦਾ ਹੈ, ਸਾਰੇ ਸਿੰਘਾਂ ਨੂੰ ਕੋਈ ਗੱਲ ਕਰ ਸਕਦਾ ਹੈ। ਫਿਰ ਸਾਰੇ ਸਿੰਘਾਂ ਨੇ ਵਿਚਾਰ ਕਰਕੇ ਇੱਕ ਮੀਟਿੰਗ ਕਰਕੇ ਫਿਰ ਅਗਲਾ ਆਪਾਂ ਫੈਸਲਾ ਲੈਣਾ ਹੈ। ਮੇਰਾ ਨੰਬਰ ਹੈਗਾ 9814071395, ਜੇ ਗੱਲ ਕਰਨੀ ਕਰ ਸਕਦਾ ਹੈ। ਇਹ ਭਾਈ ਬਲਕਾਰ ਸਿੰਘ ਪੰਜ ਪਿਆਰਿਆਂ ਦੇ ਆਪਣੇ ਤੱਕ ਜਥੇਦਾਰ ਨੇ, ਸਾਰੀ ਕੌਮ ਇੱਥੇ ਸਾਰੇ ਜਥੇਬੰਦੀਆਂ ਆਈਆਂ ਨੇ। ਤੇ ਜਿਹੜਾ ਉਹਨੂੰ ਆਪਾਂ ਪ੍ਰਸ਼ਾਸਨ ਦੇ ਹਵਾਲੇ ਕੀਤਾ, ਜੇ ਪ੍ਰਸ਼ਾਸਨ ਪਹਿਲੋਂ ਕਾਰਵਾਈ ਕਰ ਦਿੰਦਾ ਤੇ ਆਪਾਂ ਅੱਜ ਇੰਨੇ ਸਿੰਘਾਂ ਨੂੰ ਇੱਥੇ ਇਕੱਠੇ ਨਾ ਹੋਣਾ ਪੈਂਦਾ। ਸਾਡੇ ਗੁਰੂ ਜੀ ਦੁਬਾਰਾ ਸਾਡੇ ਹਿਰਦੇ ਕਿਹੜੇ ਵਲੂੰਧਰੇ ਕੇ ਨਾ ਵਲੂੰਧਰੇ ਜਾਂਦੇ। ਫਿਰ ਇਹੀ ਬੇਨਤੀ ਕਰਾਂਗਾ ਕੌਮ ਨੂੰ, ਸਾਰੇ ਸੰਗਤਾਂ ਨੂੰ, ਨਗਰਾਂ ਦੇ ਸੰਗਤ ਆਈ ਆ, ਆਪੋ ਆਪਦੇ ਗੁਰੂ ਘਰਾਂ ਤੇ ਪਹਿਰਾ ਲਾਓ। ਸਿੰਘ ਰਾਤ ਨੂੰ ਪੂਰੀ ਡਿਊਟੀ ਕਰਿਆ ਕਰੋ, ਗੁਰੂ ਘਰ ਦਾ ਗੇਟ ਖੁੱਲ੍ਹਾ ਨਾ ਛੱਡਿਆ ਕਰੋ ਇੱਕ ਮਿੰਟ ਵੀ। ਤੇ ਜਿਹੜੀ ਅਗਲੀ ਕਾਰਵਾਈ ਹੋਵੇਗੀ, ਬਾਬਾ ਜੀ ਨੂੰ ਬੇਨਤੀ ਕਰਤੀ ਆ, ਸਵੇਰੇ ਸਹਿਜ ਪਾਠ ਆਰੰਭ ਹੋਊਗਾ। ਜਿਹੜੀ ਭੋਗ ਦੀ ਵਿਚਾਰ ਕਿਹਦੇ ਆਪਾਂ ਪਾਉਣਾ ਹੈ, ਸਾਰਾ ਉਹ ਆਪਾਂ ਵਿਚਾਰ ਕਰਕੇ ਅਗਲਾ ਡੇਟ ਰੱਖ ਲਾਂਗੇ। ਸਵੇਰੇ ਇੱਕ ਵਾਰੀ ਸਾਰੀ ਸੰਗਤ ਗੁਰੂ ਘਰ ਆਵੋ, ਦੇਗ ਬਣਾ ਕੇ ਅਰਦਾਸ ਕਰੋ ਸਹਿਜ ਪਾਠ ਦੀ, ਨਾਲੇ ਇਹ ਕਿਹੜੇ ਗੁਰੂ ਦੇ ਅੰਗਾਂ ਦੀ ਬੇਨਤੀ ਅਰਦਾਸ ਕਰੋ। ਤਕਰੀਬਨ 2 ਕੁ ਵਜੇ ਦੇ ਕਰੀਬ ਇੱਕ ਬੰਦਾ ਗੁਰੂ ਘਰ ਦੇ ਦਾਖਲ ਹੁੰਦਾ ਹੈ, ਸਿਰ ਤੇ ਪਰਨਾ ਬੰਨ੍ਹਿਆ ਹੁੰਦਾ ਹੈ ਤੇ ਗੁਰੂ ਸਾਹਿਬ ਦੇ ਅੰਗ ਮਹਾਰਾਜ ਸਰੂਪ ਤੇ ਚੜ੍ਹ ਖਿੱਚ ਕੇ ਲੈ ਆਉਂਦਾ ਹੈ ਤੇ ਬਾਹਰ ਸਿੱਖ ਸੰਗਤਾਂ ਨੇ ਉਹਨੂੰ ਰੋਕਣ ਤੇ ਉਹ ਪ੍ਰਭੂ ਈਸੂ ਦਾ ਨਾਅਰਾ ਲਾਉਣ ਲੱਗ ਪੈਂਦਾ, ਕਹਿੰਦਾ, "ਪ੍ਰਭੂ ਜੀ ਬਚਾਓ, ਪ੍ਰਭੂ ਬਚਾਓ।" ਫਿਰ ਸਾਡੀ ਕੌਮ ਦਾ 2015 ਚ ਕਿਹੜੀਆਂ ਬੇਅਦਬੀਆਂ ਪੰਜਾਬ ਧਰਤੀ ਤੇ ਹੋਈਆਂ ਨੇ, ਇਹੋ ਜਿਹੀਆਂ ਬੇਅਦਬੀਆਂ ਕਦੀ ਵੀ ਨਹੀਂ ਹੋਈਆਂ ਸੀ। ਨਾਦਰ ਸ਼ਾਹ ਨੇ ਨਹੀਂ ਕੀਤੀਆਂ, ਅਬਦਾਲੀ ਨੇ ਨਹੀਂ ਕਰਾਈਆਂ ਜਾਂ ਹੋਰ ਅੰਗਰੇਜ਼ਾਂ ਨੇ ਨਹੀਂ ਕਰਾਈਆਂ, ਜਿਹੜੀਆਂ ਸਾਡੇ ਇਹ ਵੇਖਣ ਦੀ ਗੱਲ 15 ਸਾਲ ਦੇ ਵਿੱਚ ਵਿੱਚ ਹੋਈਆਂ ਨੇ।
ਬਰਗਾੜੀ ਤੋਂ ਸ਼ੁਰੂ ਹੋਇਆ ਕੰਮ, ਬੁਰਜ ਜਵਾਹਰ ਸਿੰਘ ਵਾਲੇ ਤੋਂ ਅੱਜ ਤੱਕ ਰੁਕਿਆ ਨਹੀਂ ਗਿਆ। ਹਜ਼ਾਰਾਂ ਬੇਅਦਬੀਆਂ ਹੋ ਗਈਆਂ ਨੇ। ਫਿਰ ਤਿੰਨ ਸਰਕਾਰਾਂ ਪੰਜਾਬ 'ਚ ਬੇਅਦਬੀਆਂ ਤੇ ਬਦਲ ਗਈਆਂ ਨੇ। ਪਹਿਲੋਂ ਅਕਾਲੀ ਬਦਲੇ, ਕਾਂਗਰਸੀਆਂ ਨੇ ਸਹੁੰ ਖਾਧੀ, ਅਸੀਂ beadbi ਦਾ ਬਦਲਾ ਲੈ ਕੇ ਦਿਆਂਗੇ, ਉਹਨਾਂ ਕੁਝ ਨਹੀਂ ਕਰਿਆ। ਉਸ ਤੋਂ ਬਾਅਦ ਆਮ ਪਾਰਟੀ ਆਈ, ਉਹਨਾਂ ਵੀ ਅੱਜ ਤੱਕ beadbi ਉਵੇਂ ਹੀ ਜਾਰੀ ਨੇ। ਫਿਰ ਹੁਣ ਇੱਥੇ ਅਸੀਂ ਕੌਮ ਨੂੰ ਸਾਰੀ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਵੀਰੋ, ਇੱਕ ਪਲੇਟਫਾਰਮ ਤੇ ਇੱਕ ਨਿਸ਼ਾਨ ਸਾਹਿਬ ਥੱਲੇ ਕੌਮ ਇਕੱਠੀ ਹੋ ਜਾਵੇ। ਸਰਕਾਰ ਕੋਈ ਆਵੇ, ਤੁਹਾਨੂੰ beadbi ਦਾ ਇਨਸਾਫ। ਅੱਜ ਪ੍ਰਸ਼ਾਸਨ ਇੱਥੇ ਆਇਆ ਸੀ, ਐਸਪੀਡੀ ਸਾਹਿਬ ਆਇਆ ਸੀਗਾ, ਹੋਰ ਵੱਡੇ ਅਫਸਰ ਆਏ ਸੀ। ਫਿਰ ਸਾਨੂੰ ਉਹਨਾਂ ਵਿਸ਼ਵਾਸ ਦਵਾਇਆ ਹੈ, ਇੱਕ ਹੀ ਸਿੱਟ ਬਣਾ ਕੇ ਇੱਕ ਹਫ਼ਤੇ 'ਚ ਜਿਹੜੇ ਦੋਸ਼ੀ ਸਾਹਮਣੇ ਲਿਆਵਾਂ, ਕਿੰਨਾ ਕਰਾਈ ਆ। ਫਿਰ ਅਸੀਂ ਇੱਕ ਹਫ਼ਤਾ ਸਾਰੀ ਜਥੇਬੰਦੀਆਂ ਨੇ, ਪੰਜ ਪਿਆਰੇ ਸਾਹਿਬ ਨਾਲ ਖੜੇ ਨੇ, ਇੱਕ ਪ੍ਰਣ ਕੀਤਾ ਹੈ ਵੀ ਅੱਜ ਸਹਿਜ ਪਾਠ ਕੱਲ ਨੂੰ ਆਰੰਭ ਹੋਵੇਗਾ। ਜੇ ਤਾਂ ਦੋਸ਼ੀ ਸਾਹਮਣੇ ਆ ਗਏ ਠੀਕ ਆ, ਨਹੀਂ ਤਾਂ ਅਸੀਂ ਉਸ ਤੋਂ ਬਾਅਦ ਤਿੱਖਾ ਸੰਘਰਸ਼ ਵਿੱਢਣ ਨੂੰ ਕੌਮ ਮਜਬੂਰ ਹੋਣਾ ਪਊਗਾ ਸਾਨੂੰ। ਤੇ ਜਿੰਨਾ ਚਿਰ ਗੁਰੂ ਘਰ ਦੇ ਦੋਸ਼ੀ ਸਾਡੇ ਸਾਹਮਣੇ ਨਹੀਂ ਆਉਂਦੇ, ਓਨਾ ਚਿਰ ਅਸੀਂ ਚੈਨ ਨਾਲ ਬੈਠਾਂਗੇ ਨਹੀਂ। ਇੱਕ ਜਿਹੜੀ ਉਹਨੇ ਪ੍ਰਭੂ ਦੇ ਨਾਅਰੇ ਲਾਏ ਨੇ ਈਸਾਈ ਧਰਮ ਦੇ, ਪ੍ਰਸ਼ਾਸਨ ਉਹਦੇ ਗੰਭੀਰਤਾ ਨਾਲ ਇਨਕੁਆਇਰੀ ਕਰੇ, ਕਿਹਨੇ ਉਹਨੂੰ ਕਿਹਾ ਹੈ, ਕਿਹੜੇ ਉਹਨੂੰ ਪਾਸਟਰ ਨੇ ਭੇਜਿਆ, ਕਿਹੜੀ ਸੰਸਥਾ 'ਚ ਕੰਮ ਕਰਦਾ ਹੈ, ਉਹ ਸਾਡੇ ਸਾਹਮਣੇ ਲਿਆਂਦੇ ਜਾਣ। ਨਹੀਂ ਤਾਂ ਅਸੀਂ ਇੱਥੇ ਸਾਰੀ ਕੌਮ ਨਾਲ ਵਿਚਾਰ ਕਰਕੇ ਵੱਡੇ ਲੈਵਲ ਤੇ ਵੱਡੇ ਸੰਘਰਸ਼ ਨੂੰ ਮਜਬੂਰ ਕਰਾਂਗੇ। ਹੁਣ ਈਸਾਈ ਧਰਮ ਸਾਡੇ ਗੁਰੂ ਘਰ 'ਚ ਵਿੱਚ ਆਣ ਕੇ ਦਖਲਅੰਦਾਜ਼ੀ ਦੇਵੇ ਤੇ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੀ।
ਬਾਬਾ ਜੀ, ਇਹ ਘਟਨਾ ਕਿੱਥੋਂ ਦੀ ਹੈ ਤੇ ਇਹ ਕਿਹੜਾ ਜ਼ਿਲ੍ਹਾ ਵਾ ਤੇ ਕਿਹੜੇ ਪਿੰਡ ਦਾ ਮਾਮਲਾ ਜੀ?
ਇਹ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ, ਥਾਣਾ ਹਰਪਕਾ, ਗੁਰਦੁਆਰਾ ਪਿੰਡ ਬੰਡਾਲੇ ਵਿੱਚ, ਬੰਡਾਲਾ ਪਿੰਡ।
ਭਾਈ ਸਾਹਿਬ, ਤੁਹਾਡਾ ਨਾਂ ਕੀ ਆ ਜੀ ਤੇ ਇਹ ਕਿਹੜਾ ਗੁਰਦੁਆਰਾ ਜੀ ਜਿੱਥੇ ਗੁਰੂ ਸਾਹਿਬ ਦੇ ਅੰਗ ਜਿਹੜੇ ਹੈਗੇ ਆ beadbi ਕੀਤੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਦਲਵਿੰਦਰ ਸਿੰਘ ਜੀ ਗ੍ਰੰਥੀ, ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ, ਸਤਲੁਜ ਦੇ ਕੰਢੇ ਤੇ ਆਖਰੀ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ ਬੰਡਾਲਾ ਪਿੰਡ। ਇੱਥੇ ਗੁਰਦੁਆਰਾ ਹੈ ਮਹਾਂਪੁਰਸ਼ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਵੀਰ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੇ ਗੱਦੀ ਨਸ਼ੀਨ ਬਾਬਾ ਹਰਨਾਮ ਸਿੰਘ ਜੀ, ਉਹਨਾਂ ਨੇ ਇਸ ਜਗ੍ਹਾ ਨੂੰ ਮੁੱਲ ਲੈ ਕੇ ਇਸ ਸਥਾਨ ਤੇ ਡੇਰਾ ਬਣਾਇਆ ਹੈ। ਅੱਜ ਇਸ ਗੱਦੀ ਤੇ ਸੇਵਾ ਕਰ ਰਹੇ ਅਤੀ ਸਤਿਕਾਰਯੋਗ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ, ਜੋ ਉਹ ਵੀ ਇੱਥੇ ਮੌਜੂਦ ਹਨ। ਇੱਥੇ ਅੱਜ ਤਕਰੀਬਨ ਕੋਈ 1:30 ਵਜੇ ਦੀ ਇਹ ਘਟਨਾ ਹੈ। ਇੱਕ ਜਿਹਨੇ ਆਪਣੇ ਕੇਸ ਕਟਾਏ ਸਨ, ਦਾੜ੍ਹੀ ਵੀ ਕਟਾਈ ਹੈ, ਸਿਰ ਉੱਤੇ ਖੱਟੇ ਰੰਗ ਦਾ ਗੋਲ ਪਰਨਾ ਬੰਨ੍ਹ ਕੇ ਠੀਕ 1:30 ਵਜੇ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਇਆ। ਦਾਖਲ ਹੋ ਕੇ ਅੰਦਰ ਜਾ ਕੇ ਗੁਰੂ ਮਹਾਰਾਜ ਦਾ ਰੁਮਾਲਾ ਉਤਾਰ ਕੇ ਉਹਨੇ ਸੋਰਠ ਰਾਗ ਦਾ ਅੰਗ ਵਿੱਚੋਂ ਇੱਕ ਗੁਰੂ ਮਹਾਰਾਜ ਦਾ ਜਿਹੜਾ ਪੱਤਰਾ ਖਿੱਚ ਕੇ ਪਾੜ ਕੇ ਆਪਣੇ ਹੱਥ ਵਿੱਚ ਲੈ ਕੇ ਬਾਹਰ ਆਇਆ ਅਤੇ ਸਿੰਘਾਂ ਨੇ ਵੇਖਿਆ, ਜਦੋਂ ਪੱਤਰਾ ਲਈ ਆਉਂਦਾ ਹੈ, ਪੁੱਛਿਆ, "ਇਹ ਕੀ ਕੀਤਾ ਹੈ?" ਕਹਿੰਦਾ, "ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ beadbi ਕਰਕੇ ਆਇਆ ਹਾਂ।" ਖੈਰ, ਸੰਗਤਾਂ ਨੇ ਉਹਨੂੰ ਡੰਨ ਦਿੱਤਾ ਹੈ।
ਅਤੇ ਬਾਕੀ ਜਥੇਬੰਦੀਆਂ ਸਾਡੇ ਕੋਲ ਆਈਆਂ, ਪੰਜਾਂ ਪਿਆਰਿਆਂ ਦੇ ਮੁਖੀ ਭਾਈ ਸਾਹਿਬ ਭਾਈ ਬਲਕਾਰ ਸਿੰਘ ਜੀ, ਜਥੇਦਾਰ ਲਖਬੀਰ ਸਿੰਘ ਜੀ, ਹੋਰ ਵੀ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਸਾਰੀਆਂ ਨੇ ਆਣ ਕੇ ਇਸ ਗੱਲ ਉੱਤੇ ਜ਼ੋਰ ਦਿੱਤਾ ਹੈ ਵੀ ਇਸ ਪਾਪੀ ਨੂੰ ਕੋਈ ਦੰਡ ਮਿਲਣਾ ਚਾਹੀਦਾ ਹੈ। ਵੈਸੇ ਪ੍ਰਸ਼ਾਸਨ ਵੀ ਸਾਡੇ ਕੋਲ ਪਹੁੰਚਾ ਹੈ, ਉਹ ਆਪਣੇ ਨਾਲ ਲੈ ਗਈ ਹੈ। ਅਗਲੀ ਕਾਰਵਾਈ ਜੋ ਕਰਨਗੇ, ਜੇ ਨਾ ਕਰਨਗੇ, ਸਾਰੀ ਸੰਗਤ ਰਲ ਮਿਲ ਕੇ ਜ਼ੋਰ ਦੇ ਕੇ ਉਹਦੇ ਉੱਤੇ ਪੂਰੀ ਕਾਰਵਾਈ ਕਰਾਉਣ ਦਾ ਯਤਨ ਕਰਾਂਗੇ।
ਜਿਸ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹ ਕਿੱਥੋਂ ਦਾ ਸੀਗਾ ਦੋਸ਼ੀ ਹੈਗਾ ਜੀ? ਉਹਦਾ ਪਿੰਡ ਕੌਣ ਸੀ?
ਨਹੀਂ ਜੀ, ਘਟਨਾ ਨੇ ਇੱਕ ਨੂੰ ਥੋੜਾ ਦਿੱਤਾ ਹੈ, ਸਾਰੀ ਸੰਗਤ ਆਈ ਹੈ, ਪਿੰਡ ਦੀ ਗੱਲ ਥੋੜੀ ਹੈ।
ਨਹੀਂ ਨਹੀਂ, ਜਿਹੜਾ ਦੋਸ਼ੀ ਜਿਹੜਾ ਦੋਸ਼ੀ ਨੂੰ ਜਿਹਨੇ ਗੁਰੂ ਮਹਾਰਾਜ ਦੇ ਅੰਗਾਂ ਨੂੰ beadbi ਕੀਤੀ ਉਹ?
ਸਾਰਾ ਇਲਾਕਾ ਹੈ। ਹਾਂਜੀ, ਉਹਦਾ ਪਿੰਡ ਪੈਂਦਾ ਜੇ ਆਪਣਾ ਟੱਲੀ ਗੁਲਾਮ, ਟੱਲੀ ਗੁਲਾਮ ਚ ਪੈਂਦਾ ਹੈ, ਟੱਲੀ ਗੁਲਾਮ ਵਿੱਚ ਪੈਂਦਾ ਹੈ ਅਤੇ ਉਹਦਾ ਨਾਂ ਦੱਸਦੇ ਆ ਗੁੱਲੂ। ਅਸੀਂ ਤਾਂ ਅੱਗੇ ਕਦੀ ਉਹਨੂੰ ਵੇਖਿਆ ਨਹੀਂ, ਨਾ ਕਦੀ ਇੱਥੇ ਉਦੋਂ ਆਉਂਦੇ ਜਾਂਦੇ ਨੂੰ ਕਿਤੇ ਉਹਦੇ ਦਰਸ਼ਨਦਾਰੇ ਕੀਤੇ ਆ, ਵੇਖਿਆ ਹੋਵੇ। ਉਹ ਅੱਜ ਹੀ ਉਹਨੂੰ ਵੇਖਿਆ ਪਹਿਲੀ ਵਾਰ ਵੀ ਇਹ ਬੰਦਾ ਟੱਲੀ ਗੁਲਾਮ ਦਾ ਹੈ ਤੇ ਉਹਨੇ ਇਹ ਘਟਨਾ ਕੀਤੀ ਹੈ। ਬਹੁਤ ਮਾੜੀ ਘਟਨਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ beadbi ਕਰਨੀ, ਅੰਗ ਪਾੜਨੇ, ਇਹ ਬਹੁਤ ਮਾੜੀ ਗੱਲ ਹੈ। ਇਹ ਸਿੱਖ ਸੰਗਤਾਂ ਜਰ ਨਹੀਂ ਸਕਦੀਆਂ। ਸੰਗਤਾਂ ਦੇ ਮਨ ਵਿੱਚ ਬੜਾ ਗੁੱਸਾ ਹੈ, ਬੜਾ ਵਿਰੋਧ ਹੈ। ਇਸ ਕਰਕੇ ਇਹ ਸਾਰਾ ਇਕੱਠ ਇਲਾਕੇ ਦਾ ਹੋਇਆ ਹੈ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਕੱਲ ਨੂੰ ਸਹਿਜ ਪਾਠ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ beadbi ਹੋਈ ਹੈ, ਸਾਰੀ ਸੰਗਤ ਨੇ, ਨਗਰ ਨੇ ਸਤਿਗੁਰੂ ਮਹਾਰਾਜ ਤੋਂ ਬੇਨਤੀ ਕਰਕੇ ਭੁੱਲ ਦੀ ਅਰਦਾਸ ਕਰਨੀ ਹੈ ਅਤੇ ਜਿਸ ਦਿਨ ਭੋਗ ਪਵੇਗਾ ਉਹ ਤਰੀਕ ਨਿਯੁਕਤ ਕਰਨੀ ਹੈ।
ਬਾਜੀ, ਕੀ ਨਾਮ ਕੀ ਹੈ ਤੁਹਾਡਾ?
ਲਖਵਿੰਦਰ ਸਿੰਘ।
ਇਹ ਦੱਸੋ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਰਤੋ ਵੀ, ਪਿੰਡ ਬੱਗੂ ਵਾਲਾ ਹੈ।
ਕੀ ਘਟਨਾ ਵਾਪਰੀ ਹੈ ਜਿਹੜੀ ਅੱਜ ਪਿੰਡ ਬੰਡਾਲਾ ਵਿੱਚ?
ਘਟਨਾ ਜੀ, ਇਹ ਮੁੰਡਾ ਠੀਕ ਨਹੀਂ ਸੀ, ਦਿਮਾਗੀ ਸੀ, ਮੈਂਟਲ ਸੀ, ਤੇ ਮੈਂ ਘਰੇ ਕੰਮ ਕਰਨ ਡਿਆ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਹੀ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਰਾਲੇ ਗਿਆ ਏ। ਉੱਥੇ ਜਾ ਕੇ ਪਤਾ ਨਹੀਂ ਰੱਬ ਜਾਣਦਾ ਸੀ, ਕੋਈ ਅੰਗ ਦਰਬਾਰ ਸਾਹਿਬ ਪਾੜਿਆ ਜਦੋਂ ਵੀ ਸਾਨੂੰ ਨਹੀਂ ਵੇਖਿਆ। ਤੇ ਪਿੰਡ ਵਾਲਿਆਂ ਨੇ, ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ, ਕਿਰਪਾਨਾਂ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਨਿਕਲਿਆ।
ਪੈਰੀ ਹੱਥ ਲਾਉਂਦਾ ਰਿਹਾ ਵਿਚਾਰਾ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਛੁਡਾਉਂਦੇ ਨਹੀਂ ਛੱਡਿਆ। 2 ਸਾਲ ਤੋਂ ਹੋ ਗਏ ਦਵਾਈ ਚੱਲਦੀ ਨੂੰ, ਪਰਚੀਆਂ ਨਾ ਖੋਲੀਆਂ ਮੈਥੋਂ, ਪਰਚੇ ਦਿੱਤੀਆਂ ਨਹੀਂ ਨਾ, ਪਰਚੀਆਂ ਲੈ ਗਿਆ। ਦਵਾਈ ਇਹ ਚੱਲਣ ਦੀ ਮੁੰਡਾ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
19.5 ਸਾਲ ਦੀ ਉਮਰ ਆ।
ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਇਹਨਾਂ ਦਾ ਪਰਚਾ ਹੋਣਾ ਚਾਹੀਦਾ।
ਪਰਚਾ ਹੋਣਾ ਚਾਹੀਦਾ, ਇਨਸਾਫ ਪਰਚਾ ਹੋਣਾ ਚਾਹੀਦਾ ਇਹਨਾਂ ਦੇ। ਜੋ ਗੁਨਾਹ ਕੀਤਾ ਤੇ ਪੁਲਿਸ ਨੂੰ ਦਿੰਦੇ, ਆਪੇ ਕਾਰਵਾਈ ਕਰਦੇ, ਮੁੰਡੇ ਨੂੰ ਪੁਲਿਸ ਨੂੰ ਦੇ ਦਿੰਦੇ।
ਜਦੋਂ।
ਹਾਂਜੀ ਸਰ, ਜੋ ਅੱਜ ਵੰਡਾਲਾ ਪਿੰਡ ਵਿੱਚ ਘਟਨਾ ਵਾਪਰੀ ਗੁਰਦੁਆਰਾ ਦੇ ਵਿੱਚ, ਉਹ ਕੀ ਘਟਨਾ ਹੈ ਜੀ?
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ beadbi ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ beadbi ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ beadbi ਕੀਤੀ ਹੈ ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ beadbi ਕੀਤੀ ਹੈ ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ beadbi ਕਰਨ ਵਾਲੇ ਦੇ ਖਿਲਾਫ IPC ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ। Thank you.